ਚੱਲ ਯਾਰ ਤੁਰੀ ਆ ਹੁਣ, ਹੁਣ ਤੁਰਿਆ ਨਹੀਂ ਜਾਂਦਾ।
ਗੱਡੀਆਂ ਤੇ ਦਿੱਤੀਆਂ ਲੋਕਾਂ ਦੀਆਂ ਬੁੜੀਆਂ ਦੇ ਸੁੱਖ ਨੂੰ, ਤੇ ਮੈਨੂੰ ਕਹਿਣਾ ਤੁਰ ਕੇ ਜਾ। ਕਿਹਾ ਨਹੀਂ ਸੀ ਕਿ ਫੋਨ ਕਰਦੇ ਮੇਰੀ ਗੱਡੀ ਮੇਰੇ ਘਰ ਆ ਜੇ। ਕਾਹਦਾ ਮੈਂ ਵਿਆਹ ਚੱਲੀ ਤੇਰੇ ਨਾਲ ਸਿਆਪਾ ਕਰਨ ਲਈ ਤੇਰੀ ਜਾਨ ਦਾ।
ਉਹ ਯਾਰ ਕੀਤਾ ਤਾਂ ਹੈਗਾ ਫੋਨ ਸੰਧੂ ਨੂੰ, ਉਹ ਕਹਿੰਦਾ 10 ਮਿੰਟ 'ਚ ਗੱਡੀ ਲੈ ਕੇ ਆ ਜਾਂਦਾ ਵਾ। ਉਹ ਬਾਬਾ ਜੀ ਆ ਜਾਂਦਾ ਵਾ, ਇੰਨੇ ਕਾਹਲੇ ਨਹੀਂ ਪਈਦਾ ਹੁੰਦਾ। ਮੇਰੇ ਯਾਰ ਪਤਾ ਕਿੰਨੇ ਚੰਗੇ ਆ।
ਜਾਣਦੀ ਆ ਮੈਂ, ਲੱਗੀ ਸਮਝ? ਡਫਾ ਜੂ ਦਿੰਦੇ ਆ ਤੈਨੂੰ, ਉਹ ਤਾਂ ਚੰਗੇ ਆ। ਚੀਜ਼ਾਂ ਵੀ ਵੰਡ ਦੇਣਾ ਤਾਂ ਚੰਗੇ ਆ। ਕਦੇ ਕਿਸੇ ਦੀ ਗੱਡੀ ਮੰਗ ਕੇ ਲਿਆਂਦੀ ਬਾਹਰ? ਆਪਣੀ ਕਿਉਂ ਲਿਆਂਦੀ ਆ ਬਾਹਰ? ਤੈਨੂੰ ਤਾਂ ਮੇਰਾ ਤੇ ਕੀ, ਤੈਨੂੰ ਆਪਣੇ ਬੱਚਿਆਂ ਦਾ ਵੀ ਤਰਸ ਨਹੀਂ ਆਉਂਦਾ।
ਯਾਰ ਕਿਉਂ ਨਹੀਂ ਤਰਸ ਆਉਂਦਾ? ਮੇਰੇ ਨਿਆਣੇ, ਮੈਨੂੰ ਨਹੀਂ ਪਤਾ ਯਾਰ, ਜੇ ਕੋਈ ਚੀਜ਼ ਆਪਾਂ ਨੂੰ ਰੱਬ ਨੇ ਚੀਜ਼ ਦਿੱਤੀ ਆ ਨਾ, ਲੋਕਾਂ ਨੂੰ ਵੰਡਣ ਲਈ ਨਹੀਂ ਗੀ।
ਲੋਕਾਂ ਨੂੰ ਵੰਡਣ ਲਈ।
ਫਿਰ ਕੀ ਯਾਰ, ਉਹ ਵੀ ਕੰਮ ਹੀ ਕਰਦੇ ਆ ਵਾ। ਪੈਲਸ ਗਿਆ ਕੋਈ ਸਮਾਨ ਛੱਡਣ, ਮੇਰੇ ਸਾਲੇ ਦਾ ਵਿਆਹ, ਮੈਨੂੰ ਖੁਸ਼ੀ ਖੁਸ਼ੀ ਜਾਣ ਦੇ।
ਪਤਾ ਮੈਨੂੰ ਜਿੰਨੀ ਕੁ ਤੈਨੂੰ ਖੁਸ਼ੀ ਆ ਨਾ।
ਬਹੁਤ ਬਹੁਤ ਖੁਸ਼ੀ ਮੈਨੂੰ ਜਿੰਨੀ ਮੈਂ
ਜੇ ਤੈਨੂੰ ਖੁਸ਼ੀ ਹੁੰਦੀ ਤੇ ਤੂੰ ਹੁਣ ਨੂੰ ਮੇਰੇ ਪੈਲਸ 'ਚ ਖੜਿਆ ਹੁੰਦਾ, ਮੇਰੇ ਮਾਪਿਆਂ ਦੇ ਘਰ ਖੜਿਆ ਹੁੰਦਾ। ਕੋਈ ਖੁਸ਼ੀ ਨਹੀਂ ਤੈਨੂੰ, ਤੂੰ ਤੇ ਜਵਾਕਾਂ ਦਾ ਵੀ ਅੱਗ ਮਾਰਿਆ ਈ ਵੇ।
ਕੀ ਅੱਗ ਮਾਰਿਆ ਕੀ?
ਅੱਗ ਮਾਰਿਆ ਤੂੰ, ਉਹਨਾਂ ਨੂੰ ਵੀ ਨਹੀਂ ਜਾਣ ਦਿੱਤਾ ਨਿਆਣਿਆਂ ਨੂੰ, ਉਹਨਾਂ ਨੂੰ ਵੀ ਨਹੀਂ ਮਾਮੇ ਦਾ ਵਿਆਹ ਚੱਜ ਨਾਲ ਵੇਖਣ ਦਿੱਤਾ। ਤੇ ਹੁਣ ਰੱਬ ਦਾ ਵਾਸਤਾ, ਜਿਹੜਾ ਤੂੰ ਮੇਰਾ ਜਲੂਸ ਕੱਢਣਾ ਸੀ ਕੱਢਤਾ। ਜੇ ਉੱਥੇ ਪੈਲਸ 'ਚ ਜਾ ਕੇ ਜਲੂਸ ਕੱਢਿਆ ਤੇ ਆਪਣਾ ਹਿਸਾਬ ਕਿਤਾਬ ਲਾ ਲਈਂ ਬੰਦਿਆ, ਮੈਂ ਤੇਰੇ ਨਾਲ ਕਰਦੀ ਕੀ, ਤੂੰ ਬਹੁਤ ਮੇਰਾ ਮੂਡ ਖਰਾਬ ਕੀਤਾ ਈ।
ਨਹੀਂ, ਮੇਰੀ ਗੱਲ ਸੁਣ ਇੱਕ ਮਿੰਟ।
ਸੁਣਾ।
ਕੀ ਤੇਰਾ ਜਲੂਸ ਕੱਢਤਾ ਮੈਂ?
ਆ ਜਲੂਸ ਨਹੀਂ ਕੱਢਣ ਡਿਆ?
ਕੀ ਮੇਰੇ ਚ ਕਮੀ ਆ ਜਿਹੜਾ ਜਲੂਸ ਤੇਰਾ ਕੱਢਤਾ ਮੈਂ?
ਸਾਰੀਆਂ ਕਮੀਆਂ ਹੀ ਆ। ਕੋਈ ਇਹ ਗੱਲ ਕਿਹਾ ਕਰ ਕਿ ਮੇਰੇ ਵਿੱਚ ਕੋਈ ਚੰਗੀ ਗੱਲ ਲੱਭ ਹੈਗੀ ਆ।
ਚੰਗੀਆਂ ਵਾ, ਤੇਰੇ ਪਿਓ ਨੇ ਪਸੰਦ ਕੀਤਾ ਸੀ ਤੇਰੀ ਮਾਂ।
ਮੇਰੇ ਪਿਓ ਨੇ ਤੇ ਤੇਰੇ ਲਈ ਵੀ ਬੇੜਾ ਗਰਕ ਕਰਤਾ।
ਉਹ ਤੇਰੀ ਮਾਂ,
ਬੇੜਾ ਗਰਕ ਕਰਤਾ ਮੇਰੇ ਪਿਓ ਨੇ ਤੇਰੇ ਨਾਲ ਤੋਰ ਕੇ।
ਉਦੋਂ ਮਾਂ ਤੇਰੀ ਕਹਿੰਦੀ ਮੇਰਾ ਪੁੱਤ ਜਵਾਈ ਨਹੀਂ, ਮੇਰਾ ਪੁੱਤ ਆ, ਤੇ ਅੱਜ ਉਹ ਪੁੱਤ ਤੈਨੂੰ ਕੌੜਾ ਲੱਗਣ ਡਿਆ।
ਉਹ ਲਾਹਣ ਨਹੀਂ ਨਾ ਤੇਰੀ ਵੇਂਹਦੇ, ਡਰਮਾਂ ਦੇ ਡਰਮ ਜਿਹੜੇ ਪੀਨਾ, ਬੋਤਲਾਂ ਵੀ ਨਹੀਂ ਛੱਡਦਾ ਤੂੰ ਤੇ।
ਗੱਲ ਸੁਣ ਲੈ ਮੇਰੀ, ਆਹ ਜਿਹੜੇ ਪਏ ਨਾ, ਆਹ ਜਿਹੜੇ ਆ ਕੀ ਆ, ਆਹ ਏਅਰ ਰਿੰਗ, ਕੋਕਾ, ਚੂੜੀਆਂ, ਆ ਜੁੱਤੀਆਂ, ਆ ਪਰਸ, ਆ 5-5 ਹਜ਼ਾਰ ਦੇ ਸੂਟ ਨਾ ਫੜਿਆ ਕਰ ਪੈਸੇ ਸ਼ਰਾਬੀ ਹੱਥਾਂ ਚੋਂ, ਉਹ ਵੀ ਸ਼ਰਾਬ ਵਾਲੇ ਹੱਥ ਹੁੰਦੇ ਆ।
ਲੈ ਕੇ ਦੇਣੇ ਨਹੀਂ, ਅਹਿਸਾਨ ਨਹੀਂ ਕੋਈ ਕਰਦਾ, ਸੁਣਾਇਆ ਨਾ ਕਰ।
ਕੀ ਕੀ ਤੈਨੂੰ ਸੁਣਾਇਆ ਵਾ?
ਸੁਣਾਇਆ, ਸੜਕ ਦੇ ਉੱਤੇ ਖਿਲਾਰ ਕੇ ਸਾਡਾ ਜਲੂਸ ਕੱਢਣ ਡਿਆ ਤੂੰ ਮਾਵਾਂ ਧੀਆਂ ਦਾ।
ਮੈਂ ਕਹਿੰਦਾ ਸਾਲੇ ਦਾ ਵਿਆਹ ਕਰ ਦਾਂਗਾ, ਮੇਰੇ ਭਾ ਦਾ ਸਿਆਪਾ ਹੀ ਪੈ ਗਿਆ ਵਾ।
ਆ ਸਾਲੇ ਦੇ ਵਿਆਹ ਆ ਗਿਆ ਤੇ ਉਹਦਾ ਸਿਆਪਾ, ਹੋਰ ਕਿਸੇ ਪਾਸੇ ਜਾਣਾ ਹੋਵੇ ਤੇ ਹੁਣ ਨੂੰ ਤੂੰ ਪਹੁੰਚਿਆ ਹੁੰਦਾ।
ਆ ਜਨਾਨੀ ਦਾ ਤੇ ਕੁਝ ਨਹੀਂ ਹਾਲ, ਇੱਕ ਤੇ ਬੋਕਰ ਰੁਪਈਆਂ ਦਾ ਲਾਓ, ਇੱਕ ਤੇ ਆਪਣਾ ਉਧਰ ਮੇਰੇ ਵੀਰ ਵਾਸਤੇ 45,000 ਦਾ ਪੈਂਟ ਕੋਟ ਲੈ ਦੇ, 45,000 ਦਾ ਪੈਂਟ ਕੋਟ, ਐ ਹੋਰ ਨਾ ਲੈ ਦਈਏ, ਮੰਮੀ ਨੂੰ ਕੁਝ ਲੈ ਦਈਏ, ਹੈ ਰੁੱਖਾਂ ਨੂੰ ਪੈਸੇ ਨਹੀਂ ਲੱਗਦੇ। ਉਦੋਂ ਤਾਂ ਨਹੀਂ ਕਦੀ ਮੇਰੀ ਸ਼ਰਾਬ ਬਾਰੇ ਤੁਸੀਂ ਕਿਹਾ। ਤੇਰੇ ਘਰ ਜਾਈਦਾ ਜਦੋਂ ਤੇਰੇ ਭਰਾ ਸਾਲੇ ਨੰਗ ਹੈਗੇ ਆ, ਨਾ ਕਦੀ ਚੱਜ ਦਾ ਪਾਣੀ ਪਿਆਉਂਦੇ ਆ, ਨਾ ਕੁਝ ਪਿਆਉਂਦੇ ਆ। ਜਦੋਂ ਮੇਰੇ ਘਰ ਆਉਂਦੇ ਆ, ਜੀਜਾ ਜੀ ਮੁਰਗਾ ਲਿਆਓ, ਮੁਰਗਾ ਖਾਣਾ, ਜੀਜਾ ਜੀ ਠੰਡੀ ਬੀਅਰ ਲਿਆਓ, ਗਰਮੀ ਬੜੀ ਆ, ਜੀਜਾ ਜੀ ਏਸੀ ਛੱਡੋ। ਇਹ ਗੱਲਾਂ ਤੈਨੂੰ ਭੁੱਲ ਗਈਆਂ ਵਾ।
ਮੈਨੂੰ ਪਤਾ ਜਿੰਨਾ ਕੁ ਤੂੰ ਉਹਨਾਂ ਦੀ ਸੇਵਾ ਕਰਦਾ ਨਾ, ਮੂੰਗੀ ਮਸਰੀ ਨਾਲ ਦਾਲ ਨਾਲ ਰੋਟੀ ਖਵਾ ਕੇ ਮੈਂ ਹੀ ਤੋਰਦੀ ਆ। ਤੇ ਰਹੀ ਗੱਲ ਉਹਨਾਂ ਦੇ ਘਰ ਸ਼ਰਾਬ ਮੀਟ ਦੀ, ਉਹ ਨਹੀਂ ਵਾੜਦੇ, ਉਹ ਗੰਦ ਤੋਂ ਪਰੇ ਰਹਿੰਦੇ ਆ।
ਦੇਖਿਆ ਆਪਣੇ ਭਰਾਵਾਂ ਦੀ ਕਿੰਨੀਆਂ ਤਾਰੀਫਾਂ, ਮੂੰਗੀ ਮਸਰੀ। ਤੂੰ ਵੀ ਰੋਜ਼ ਮੂੰਗੀ ਮਸਰੀ ਖਾਂਦੀ ਹੋਣੀ ਆ। ਮੈਨੂੰ ਬਰਗਰ ਲਿਆ ਦੇ, ਮੈਨੂੰ ਪੀਜ਼ਾ ਲਿਆ ਦੇ, ਮੈਨੂੰ ਜੀ ਲਿਆ ਦੇ। ਗੱਲ ਸੁਣ ਲੈ ਇੱਕ ਮੇਰੀ ਹੋਰ ਬੰਦੇ ਦੇ ਪੁੱਤਾਂ ਨੂੰ, ਇੱਕ ਇੱਕ ਸ਼ਗਨ ਪਾਓ 2100 ਰੁਪਈਆ। ਹੂੰ।
ਪਾਉਣਾ ਵਾ ਮੈਂ ਤੇ ਪਾਉਣਾ।
ਪਰ ਜੇ ਉਹਦੇ ਨਿਊਡਲ, ਬਰਗਰ, ਟਿੱਕੀਆਂ ਖਾਦੇ ਨਾ ਤੇ ਲੱਤਾਂ ਤੋੜ ਦੂੰ ਲੱਤਾਂ।
ਖਾਣੇ ਨਹੀਂ ਮੈਂ।
ਤੇ ਪੈਸੇ ਕਿਤੇ
ਮੇਰੇ ਭਰਾ ਦਾ ਵਿਆਹ।
ਪੈਸੇ ਕਿਤੇ ਲੱਗਣੇ ਆ? ਪਹਿਲਾਂ ਵੀ ਉਹਦੇ ਸ਼ਗਨ ਪਾਓ, ਪੈਂਟ ਕੋਟ ਲੈ ਕੇ ਦਿਓ, ਮੁੜ ਕੇ ਡਾਕਟਰਾਂ ਨੂੰ ਪੈਸੇ ਪੂਜੋ। ਇਹ ਪੈਸੇ ਰੁੱਖਾਂ ਨਾਲ ਨਹੀਂ ਲੱਗਦੇ, ਕਿੱਥੋਂ ਲਿਆਵਾਂ ਮੈਂ ਇੰਨੇ ਪੈਸਾ?
ਆ ਮੈਂ ਮੇਰੇ ਪਿਓ ਨੇ ਤੇ ਤੇਰੇ ਘਰ ਬਿਮਾਰੀ ਦੀ ਪੰਡ ਤੋਰਤੀ, ਤੂੰ ਤੇ ਰੋਜ਼ ਮੈਨੂੰ ਹਸਪੀਟਲਾਂ 'ਚ ਹੀ ਖੜਦਾ।
ਹਸਪੀਟਲਾਂ 'ਚ ਖੜਨਾ।
ਕਿਤੇ ਰੱਬ ਸਬੱਬੀ ਮੇਰਾ ਬੀਪੀ ਘਟ ਜੇ ਨਾ ਬੰਦਿਆ, ਤੇ ਨਿਆਣੇ ਤੈਨੂੰ ਫੋਨ ਕਰਦੇ ਆ, 20 20 ਫੋਨ ਕਰਦੇ ਆ, ਤੇ ਫਿਰ ਤੂੰ ਘਰੇ ਪਰਤਦਾ। ਸ਼ਰਮ ਨਹੀਂ ਆਉਂਦੀ? ਐ ਬਣਦਾ ਵੱਡਾ ਕਿ ਜਿੱਦਾਂ ਮੈਂ ਆਪਣੇ ਘਰ ਦੀ ਤੇ ਬੱਚਿਆਂ ਦੀ ਬਹੁਤ ਟੇਕ ਕੇਅਰ ਕਰਦਾ। ਜੇ ਕਿਸੇ ਤੇਰੇ ਯਾਰ ਦਾ ਵਿਆਹ ਹੁੰਦਾ ਨਾ, ਆੜਾ ਤੇਰਾ ਯਾਰ ਗਿਆ ਗੱਡੀ ਲੈ ਕੇ, ਇਹਨਾਂ ਤੈਨੂੰ ਪੰਜਾਂ ਸੱਤਾਂ ਨੇ ਇਕੱਠੇ ਹੋ ਕੇ ਤੈਨੂੰ ਤੜਕੇ ਦਾ ਲੈ ਜਾਣਾ ਸੀ।
ਲੈ ਜਾਣਾ। ਟੌਰ ਟੌਰ ਅਗਲੇ ਟੌਰ ਆ ਤਾਂ ਹੀ ਖੜਦੇ ਆ, ਏਦਾਂ ਨਹੀਂ ਲੈ ਜਾਂਦਾ ਕੋਈ।
ਸਾਰਾ ਮੇਰਾ ਮੂਡ ਖਰਾਬ ਕਰਤਾ ਤੂੰ। ਕਾਹਦਾ ਮੈਂ ਵਿਆਹ ਵੇਖਣਾ? ਸਾਨੂੰ ਪਤਾ ਸਾਡਾ ਹੀ ਘਰ ਲੱਗਦਾ ਜਿੱਥੇ ਲੱਗਦਾ, ਸ਼ਦਾਈ ਆ ਤੂੰ।
ਹੁਣ ਚੱਲੇ ਆ ਪੈਲਸ 'ਚ। ਪਤਾ ਨਹੀਂ ਮੇਰੇ ਸਾਲਿਆਂ ਕੁਝ ਕਰਨਾ ਪਿਆ ਕਿ ਨਹੀਂ ਕਰਨਾ।
ਬਥੇਰੇ ਤੇਰੇ ਬੱਬਰਾਂ ਨੂੰ ਅੱਗ ਲਾਈ ਆ, ਬਥੇਰਾ ਤੈਨੂੰ ਖਵਾਇਆ, ਤੈਨੂੰ ਤੇ ਤੇਰੇ ਲਾਣੇ ਨੂੰ। ਤੂੰ ਇਹੋ ਜਿਹਾ ਬੰਦਾ, ਤੂੰ ਨਾ ਨਹੀਂ ਉਹ ਕਰਦਾ।
ਇਹ ਗੱਲ ਪੱਕੀ ਆ, ਮੇਰਾ ਸਾਲਾ ਮੈਨੂੰ ਜੋ ਮਰਜ਼ੀ ਕਵੇ, ਸਹੁਰਾ ਜੋ ਮਰਜ਼ੀ ਕਵੇ, ਮੈਂ ਕਦੀ ਨਾ ਨਹੀਂ ਕਰਦਾ।
ਦਿਮਾਗ ਨਾ ਖਾ, ਮੈਂ ਤੈਨੂੰ ਕਹਿਣ ਡਈ, ਤੂੰ ਉਹਨਾਂ ਦਾ ਨਾਂ ਨਹੀਂ ਕਰਦਾ।
ਨਾ ਨਾ ਨਹੀਂ ਕਰਦਾ, ਦੱਸ ਉਹਦਾ ਨਾ ਹੁਣ ਉਹਨਾਂ ਦਾ ਕੀ ਕਰਾਂ, ਉਹ ਹੈਗਾ ਨਾ ਰਾਜੇ ਰਸਾਲੂ।
ਸਾਰਾ ਕੁਝ ਖਾ ਕੇ। ਜਦੋਂ ਤੇਰਾ ਮਾਂ ਪਿਓ ਜਾਂਦਾ, ਉਹਨਾਂ ਦੇ ਅੱਗੇ ਕਿਤੇ ਦੇਸੀ ਘਿਓ ਇਹਨਾਂ ਨਾ ਪਾ ਕੇ ਉਹਨਾਂ ਦਾ ਬੱਬਰ ਭਰਦੇ ਆ, ਤੂੰ ਕਦੇ ਆਖਿਆ ਕਿ ਹਾਂ ਬਈ ਮੇਰੇ ਸਹੁਰਿਆਂ ਨੇ ਰੋਟੀ ਚਾਹੀਦੀ ਖਵਾਈ ਆ?
ਐਵੇਂ ਮੇਰੇ ਨਾਲ ਰੌਲਾ ਨਾ ਪਾ, ਜੇ ਤੇ ਮੈਨੂੰ ਵਿਆਹ ਖੜਨਾ ਨਾਲ ਆਪਾਂ ਕਰਨਾ ਇੰਜੋਏ ਫੁੱਲ ਤੇ।
ਕਰਾਉਂ ਤੇਰਾ ਇੰਜੋਏ। ਮੇਰੀ ਇੱਕ ਗੱਲ ਹੋਰ ਸੁਣ ਲੈ, ਮੈਂ ਤੈਨੂੰ ਹੁਣ ਪ੍ਰੇਮ ਨਾਲ ਕਹਿਣ ਡਈ ਆ, ਲੜ ਕੇ ਨਹੀਂ ਮੈਂ ਕਹਿਣ ਡਈ। ਜੇ ਫਾਲਤੂ ਪੈਸੇ ਉੱਥੇ ਡਾਏ ਸੁੱਟੇ ਕਿਸੇ ਦੇ ਉੱਤੋਂ, ਕੁੜੀਆਂ ਦੇ ਉੱਤੋਂ, ਤੇ ਆਪਣਾ ਹਿਸਾਬ ਕਿਤਾਬ ਲਾ ਲਈ, ਘਰੋਂ ਬਾਹਰ ਰੱਖੂੰਗੀ ਉਹ ਸਾਰੀ ਰਾਤ। ਮੇਰਾ ਤੈਨੂੰ 500 ਦਿੱਤਾ ਵੀ ਚੁੱਭਦਾ, ਤੇ ਜਦੋਂ ਕਿਤੇ ਵਿਆਹ ਜਾਣਾ ਮੈਂ ਤੇਰੀਆਂ ਰੀਲਾਂ ਪਈਆਂ ਵੇ ਨਹੀਂ ਐ ਐ ਐ ਵਾਰ ਦਾਂਗੇ ਉਦੋਂ।
ਨਹੀਂ ਨਹੀਂ, ਹੁਣ ਸਾਲੇ ਦੇ ਵਿਆਹ 'ਚ ਤੇ ਬੰਦਾ ਪੈਕ ਪੁੱਕ ਤੇ ਲਾਊਗਾ ਹੀ।
ਕੁਛ ਨੀ ਪੈਗ ਪੁੱਗ ਲਾਉਣਾ, ਬੰਦਿਆਂ ਨੂੰ ਮੇਰੇ ਨਾਲ ਨਾਲ ਰਹੀਂ। ਅਗਲਾ ਤੂੰ ਜੀਜਾ ਵਾ, ਜੇ ਕੋਈ ਉੱਥੇ ਪੁੱਛਦਾ, ਜੇ ਕੋਈ ਗੱਲ ਕਰਦਾ ਤੇ ਐ ਲਾਹਣ ਨਾਲ ਡੱਕ ਕੇ ਪਿਆ ਹੋਏਗਾ ਕੁਰਸੀ ਤੇ, ਕਿੱਡੀ ਕੁ ਤੇਰੀ ਕਰਤੂਤ ਹੋਊਗੀ। ਗੱਡੀ ਸੱਦ ਬੰਦਿਆਂ ਨੂੰ।
ਹੁਣ ਇੱਕ ਮਿੰਟ ਖਲੋ ਜਾ ਯਾਰ।
ਤੋਰ ਤੋਰ ਕੇ ਸਾਨੂੰ ਮਾਰਤਾ ਸਾਰਾ।
ਉਹ ਇੱਕ ਮਿੰਟ ਖਲੋ ਜਾ, ਸੰਧੂ ਦਾ ਫੋਨ।
ਕਿੱਥੋਂ ਆ ਗਏ ਅਸੀਂ ਤੁਰ ਕੇ।
ਉਹ ਸੁਣ ਤੇ ਲੈ ਇੱਕ ਮਿੰਟ।
ਸੁਣ।
ਹਾਂਜੀ ਸੰਧੂ ਸਾਹਿਬ, ਅੱਛਾ ਪੈਲਸ 'ਚ ਪਹੁੰਚ ਗਿਆ ਵਾਂ। ਉਹ ਯਾਰ ਛੇਤੀ ਗੱਡੀ ਲੈ ਗਿਆ, ਓਏ ਲੜੀ ਜਾਂਦੀ ਯਾਰ ਮੇਰੇ ਨਾਲ, ਦਿਮਾਗ ਖਰਾਬ ਕੀਤਾ ਇਹਨੇ।
ਨਿਆਣੇ ਤੋੜ ਕੇ ਮਾਰਤੇ ਇੰਨੇ ਨਿੱਕੇ ਨਿੱਕੇ।
ਉਹ ਇੱਕ ਮਿੰਟ ਚੁੱਪ ਤੇ ਕਰ। ਕੀ ਹੈ?
ਅੱਛਾ, ਚਲ ਠੀਕ ਹੈ ਯਾਰ, ਕੱਟ ਕੱਟ, ਕੋਈ ਨਹੀਂ, ਓਕੇ।
ਹਾਏ, ਕੀ ਹੋ ਗਿਆ?
ਕੁਝ ਨਹੀਂ ਹੋ ਗਿਆ, ਮੈਨੂੰ ਪੈ ਗਿਆ ਕੰਮ ਭਾਈ, ਮੈਂ ਚੱਲਿਆ ਵਾਪਸ।
ਕਿੱਥੇ ਚੱਲਿਆ? ਕੀ ਕੰਮ ਪੈ ਗਿਆ? ਸਾਲੇ ਦੇ ਵਿਆਹ ਤੋਂ ਜ਼ਰੂਰੀ ਕੰਮ ਕਿਹੜਾ ਤੈਨੂੰ?
ਆ ਤੂੰ ਫੜ, ਆ ਫੜ ਤੂੰ ਪੈਸੇ 500 ਰੁਪਈਆ ਤੇ ਬੱਸ ਤੇ ਬਹਿ ਕੇ ਚੱਲ ਜਾ।
ਕਿਉਂ, ਬੱਸ ਤੇ ਮੈਂ ਕਿਉਂ ਜਾਵਾਂ?
ਮੈਂ ਨਹੀਂ ਜਾ ਸਕਦਾ ਉੱਤੇ।
ਕਿਉਂ, ਕੀ ਗੱਲ ਆ?
ਕਿਉਂਕਿ 2100 ਰੁਪਇਆ ਜਿਹੜਾ ਸ਼ਗਨ ਪਾਉਣਾ ਸੀ, ਆ 500 ਰੁਪਇਆ ਲੈ ਜਾ, 100 ਤੇਰਾ ਕਿਰਾਇਆ ਲੱਗਣਾ, 400 ਰੁਪਇਆ ਸ਼ਗਨ ਪਾ ਦੀ ਮੇਰੇ ਸਾਲੇ ਨੂੰ। ਮੈਂ ਚੱਲਿਆ ਭਾਈ ਠੇਕੇ ਤੇ।
ਕਿਤੇ ਨਹੀਂ ਜਾਣਾ ਤੂੰ, ਤੂੰ ਮੇਰੇ ਨਾਲ ਸਿੱਧਾ ਕੇ ਵਿਆਹ ਚੱਲ।
ਸਾਲਿਆਂ ਨੇ ਵਿਆਹ ਹੀ ਵੈਸ਼ ਨੂੰ ਕਰਤਾ ਵਾ, ਮੈਂ ਤੇ ਕਿ ਲੈ ਜਾਣਾ ਵਾ ਜਿਹੜਾ 2100 ਉਧਰ ਹੀ ਹੋਣਾ, ਠੇਕੇ ਤੇ ਸ਼ਗਨ ਪਾਉਣਾ ਜਾ ਕੇ ਮੈਂ।
ਵੇ ਮੇਰੇ ਨਾਲ ਵਿਆਹ ਤੁਰ ਪਾ ਨਖਾਫਣਿਆ, ਪੀ ਲਈ, ਮੈਂ ਤੈਨੂੰ ਹੋਰ ਪੈਸੇ ਦੇ ਦੂੰਗੀ। ਮਰ ਲਈ, ਮਰ ਲਈ, ਮੇਰੇ ਤੇਰਾ ਬਹਿ ਜੇ ਬੇੜਾ ਤੇਰਾ ਨਖਾਫਣਿਆ।